ਹਾਂਜੀ ਹਾਂਜੀ ਬਾਈ, ਹੁਣ ਆਪਾਂ ਤੁਹਾਨੂੰ ਦਿਖਾਉਣੇ ਦੂਜੇ ਗੇਜ ਦਾ ਜਾਨਵਰ ਜਿਹੜਾ ਹੈਗਾ ਬੈਂਗਮ ਪੱਠਾ ਬਾਈ ਦੇ ਘਰ ਦਾ। ਤੇ ਬਾਈ ਕੋਲੇ ਵੱਡੇ ਕੁੱਕੜ ਵੀ ਮੰਨ ਲਓ ਉਹ ਅੱਜ ਕੱਲ੍ਹ ਦੇ ਹੈ ਨਹੀਂ, ਬਾਹ ਪੁਰਾਣੇ ਆ ਵੀ ਜੋ ਜਵਾਕ ਹੁੰਦਾ ਸੀ ਉਦੋਂ ਦੇ ਨੇ ਯਾਰ।
ਹੂੰ ਹੂੰ ਹੂੰ
ਲਓ ਜੀ, ਇਹ ਵੀ ਬੈਂਗਮ ਵੀ ਹੁਣ ਜਿਹੜੇ ਬੰਦਿਆਂ ਨੂੰ ਪਤਾ ਹੈ ਬੈਂਗਮ ਦਾ, ਉਹਨਾਂ ਨੂੰ ਸਮਝ ਆਊ, ਨਹੀਂ ਨਾ ਆਮ ਕੁੱਕੜ ਹੁੰਦਾ ਜਿਹੜਾ ਮੰਨ ਲਓ ਨਾ, ਇਹ ਫੇਰ ਵੀ ਸਾਲ ਦੇ ਸਾਲ ਤੋਂ ਟੱਪਿਆ ਪਿਆ ਇਹ ਜਾਨਵਰ ਹੈ ਨਾ, ਸਾਲ ਤੋਂ ਟੱਪਿਆ ਪਿਆ।
ਹੂੰ
ਤੇ ਥੱਲੇ ਛੱਡ ਦੇ, ਸਾਲ ਤੋਂ ਟੱਪਿਆ ਪਿਆ ਹਨਾ ਬਾਈ। ਨਹੀਂ ਨਾ ਇਹਨਾਂ ਦਾ ਤਾਜ ਡਿੱਗ ਪੈਂਦਾ ਥੱਲੇ, ਤਾਜ ਥੱਲੇ ਡਿੱਗ ਪੈਂਦਾ ਇਹਦਾ।
ਹੂੰ।
ਤਾਜ ਤਾਜ ਦੇਖੋ ਇਹਦਾ ਸਿੱਧਾ ਖੜਾ ਜਾਵਾਂ, ਡਾਇਰੈਕਟ ਟੂ ਡਾਇਰੈਕਟ ਚੈੱਕ ਕਰੋ। ਬਾਕੀ ਇਹਦਾ ਸਾਈਜ਼ ਥੋੜਾ ਘੱਟ ਆ ਕਿਉਂਕਿ ਬੈਂਗਮ ਨਾ ਓਵਰ ਵੱਧ ਸਾਈਜ਼ ਥੋੜੇ ਆਉਂਦੇ ਨਾ, ਇਹਦਾ ਬਾਪ ਦਾ ਸਾਈਜ਼ ਵੱਧ ਹੈ ਇਹਦੇ ਨਾਲੋਂ ਬਹੁਤ ਨਾ, ਉਹ ਮੈਂ ਦੇਖਿਆ।
ਹਾਂ, ਇਹਦੇ ਨਾਲ ਉਹਦਾ ਡਬਲ ਹੱਡ ਦਾ ਜਾਨਵਰ ਹੈ, ਇਹ ਸਿੰਗਲ ਹੱਡ।
ਇਹ ਥੋੜਾ ਸਿੰਗਲ ਚ ਹੈ,
ਸਪੀਡ ਬਹੁਤ ਆਉ ਲੜਨ ਦੀ ਇਹਦੀ ਜਾਨਵਰ ਦੀ।
ਸਪੀਡਰ ਆ ਪੂਰਾ, ਗਰਮੀ ਸਰਦੀ ਦੋਨਾਂ ਵਾਲੀ ਆਉਂ।
ਹੂੰ।
ਇਹ ਅਸਲ ਬੈਂਗਮ ਨਹੀਂ ਸਰਦੀ ਚ ਲੜਦੇ ਨੇ, ਪਰ ਇਹ ਗਰਮੀ ਵਾਲਾ ਵੀ ਹੈਗਾ ਗਾ। ਇਹ ਦੋਨੇ ਸੀਜ਼ਨ ਵਾਲਾ ਜਾਨਵਰ ਹੈ। ਬਾਕੀ ਆਪਾਂ ਤੁਹਾਨੂੰ ਛੱਡ ਕੇ ਸ਼ੌਂਕ ਕਰਾਉਣੇ ਆ। ਜਿਹੜੇ ਵੀਰ ਪੁੱਛਦੇ ਨੇ ਵੀ ਕੁਆਲਿਟੀ ਬੈਂਗਮ ਚ ਕੀ ਦੇਖਣੀ ਹੈ, ਬੈਂਗਮ ਚ ਦੇਖੋ ਊਂ ਤਾਂ ਯਾਰ ਜਿਹੜੀ ਮਤਲਬ ਕਿ ਬਲੱਡ ਲਾਈਨ ਆ, ਜਿਹੜੀ ਕੁਆਲਿਟੀ ਆ ਨਾ, ਉਹ ਤਾਂ ਤੁਹਾਨੂੰ ਪਤਾ ਹੀ ਹੈ ਕੀ ਹੈ। ਪਰ ਮੇਨ ਤੁਸੀਂ ਇਹਨਾਂ ਦਾ ਨੋਕਾ ਦੇਖੋ, ਨੋਕਾ ਅੱਛਾ ਹੋਣਾ ਚਾਹੀਦਾ। ਨਹੀਂ ਕਈ ਵਾਰ ਨਾ ਜਮਾਂ ਦੇਸੀ ਵਾਂਗੂ ਹੁੰਦਾ, ਉਵੇਂ ਨਹੀਂ ਹੋਣਾ ਚਾਹੀਦਾ। ਆਹ ਦੇਖੋ ਇਹਦਾ ਸਖਤਾਈ ਨੋਕ ਨਾ ਦੱਸਦੀ ਆਈ ਮੈਂ ਸਖਤ ਆ। ਆਹ ਦੇਖੋ, ਬਾਕੀ ਅੱਖ ਇਹਦੀ ਹੁਣੇ ਡੂੰਘੀ ਆ, ਨਾਲੇ ਪੱਠਾ ਇਹ ਨਾ ਹਜੇ ਬਹੁਤ ਵਧੀਆ ਨੇ ਗਰੋਥ ਕਰਨੀ ਆ। ਤਾਜ ਸਿੱਧੀ ਹੋਣੀ ਚਾਹੀਦੀ ਆ ਖੜੀ, ਉਹ ਮਗਰੋਂ ਅਗਲਾ ਐਵੇਂ ਉਹਦੇ ਵਿੱਚ ਡਿਜ਼ਾਈਨ ਕਰ ਦਿੰਦਾ, ਉਹ ਗੱਲ ਵੱਖ ਆ, ਪਰ ਜਿਹੜੀ ਤਾਜ ਆ ਸਹੀ ਹੋਣੀ ਚਾਹੀਦੀ ਆ, ਇਹ ਮੇਨ ਆ। ਨਹੀਂ ਐਵੇਂ ਡਿੱਗ ਪਿਓ ਉਹਦਾ ਓਡਾ ਉਹ ਨਹੀਂ ਹੁੰਦਾ, ਮਤਲਬ ਪ੍ਰੈਸ਼ਰ ਨਹੀਂ ਪੈਂਦਾ। ਆਪਾਂ ਤੁਹਾਨੂੰ ਛੱਡ ਕੇ ਦਿਖਾਉਣੇ ਆ ਜਾਂ ਫੁੱਲ ਮਸਤ ਪਰਿੰਦਾ ਜੀ, ਫੁੱਲ ਦੇਖੋ ਨੱਚਦਾ ਬਸ।